ਆਹ ਵੇਖੋ ਜੀ, ਮੇਰੇ ਡਲੇ ਲਾਇਆ ਪਿੱਲੇ। ਪਹਿਲੇ ਸਾਡਾ ਰੌਲਾ ਇਹ ਕਰਕੇ ਪਿਆ ਜੀ ਠੇਕੇਦਾਰ ਨਾਲ। ਆਹ ਲਓ, ਆਹ ਵੇਖ ਲਓ, ਲੈ ਕਿਹੜੀ ਕਿਹੜੀ ਪੱਟ ਗਈ। ਡਲੇ ਹੀ ਆ। ਇੱਟਾਂ ਕਿਹੜੀਆਂ ਲਾਈਆਂ ਦੱਸੋ? ਸਾਰੀਆਂ ਪਹਿਲੀਆਂ ਇੱਟਾਂ ਲਾ ਗਿਆ ਤੇ ਡਲੇ ਲਓ।
ਉਹੀ ਰੱਖ ਰੱਖਿਆ ਬਸ।
ਆਹ ਲਓ ਡਲੇ ਜੀ, ਮੈਨੂੰ ਇੱਟ ਵਿਖਾਓ ਕੋਈ ਨਿਕਲੀ ਐ। ਲਓ ਲਓ, ਮੈਂ ਨਾ ਆਖਿਆ ਕਟਾਈ ਕਰ ਲਓ, ਨਹੀਂ ਆਖੇ ਲੱਗੀ। ਲਓ, ਆਹ ਰੇਤਾ ਵੇਖ ਲਓ ਹੀ ਲੱਗਿਆ। ਮਿੱਟੀ ਹੈ ਸਾਡੇ ਨਹਿਰ ਦੀ ਮਿੱਟੀ ਹੈ ਜੀ, ਨਹਿਰ ਚੋਂ ਨਿਕਲਦਾ ਰੇਤਾ ਇਹ। ਆਹ ਲਓ ਰੇਤਾ ਲੱਗਿਆ। ਲਓ ਆਹ ਰੇਤਾ ਉੱਤੇ ਹੀ ਪਿਆ ਲਓ। ਕਿਹੜਾ ਸੀਮੈਂਟ ਹੈਗਾ ਇਹ 'ਚ?
ਤੇ ਉਹ ਹੀ ਪੱਟਿਆ ਬਹਿ ਗਿਆ ਬਾਈ ਡਿੱਗ ਸਾਰਾ ਇਹ।
ਇਹ ਨਾ ਹੀ ਉਹਨੇ ਕਟਾਈ ਕੀਤੀ ਹੈ, ਨਾ ਕੁਛ ਕੀਤਾ। ਠੇਕੇਦਾਰ ਨੇ ਕੱਲਾ ਉੱਤੇ ਪੋਚਾ ਲਾ ਦਿੱਤਾ ਗਿਆ, ਪਰ ਨਵਾਂ ਬੰਦਾ ਨਹੀਂ ਤੇ ਕੋਈ ਤਿਆਰ ਕਰਦੇ, ਉਹ ਪੋਚਾ ਮਾਰ ਕੇ ਤੁਰ ਗਿਆ ਜੀ। ਮੈਂ ਪਹਿਲਾਂ ਹੀ ਬੋਲਿਆ ਸੀ ਮੀਡੀਆ ਮੂਹਰੇ, ਮੈਂ ਇਹਦੀ ਇਨਕੁਆਇਰੀ ਹੋਵੇ, ਸਹੀ ਹੋਵੇ। ਕੋਈ ਸਾਡੀ ਇਨਕੁਆਇਰੀ ਦਰਖਾਸਤ ਦੀ ਕੋਈ ਨਹੀਂ ਕੱਢੀ ਡੀਸੀ ਡੂਸੀ ਨੇ, ਕੋਈ ਏਡੀਸੀ ਨੇ ਜੀ। ਸਾਰੇ ਰਲੇ ਆ, ਸਾਰੇ ਪੈਸੇ ਖਾਦੇ ਆ ਮੋਟੇ। ਘੱਟ ਤੋਂ ਘੱਟ 20 ਲੱਖ ਰੁਪਇਆ ਦਾ ਐਕਸ਼ਨ ਨਹੀਂ ਖਾਦਾ ਜੀ ਇਹ ਚੋਂ। ਮੇਰੇ ਮੂਹਰੇ ਨਹੀਂ ਆਉਂਦਾ ਐਕਸ਼ਨ ਜੀ। ਇੱਥੇ ਐਸਡੀਓ ਆਇਆ ਸੀ, ਮੈਂ ਉਹਨੂੰ ਪੁੱਛਿਆ ਇੱਕ ਦੋ ਸਵਾਲ, ਭੱਜ ਗਿਆ ਐਸਡੀਓ। ਕਿਦਾਂ ਉਦਘਾਟਨ ਕੀਤਾ ਪ੍ਰਿਤਪਾਲ ਸ਼ਰਮੇ ਨੇ। ਉਹ ਇਹਨਾਂ ਨੂੰ ਕਹਿੰਦਾ ਤਿੰਨ ਹਿੱਸਿਆਂ ਪਾਣੀ ਪਾਦਾ, ਇੱਕ ਹਿੱਸਾ ਪਾਣੀ ਨਹੀਂ ਪਿਆ ਜੀ ਸਾਡੇ ਪਿੰਡ ਦਾ। ਤਿੰਨ ਹਿੱਸੇ ਤਾਂ ਉਧਰ ਪਏ ਆ ਹਜੇ, ਗਰੀਬਾਂ ਦਾ ਸਾਰਾ ਵਿਹੜਾ ਪਿਆ। ਗਰੀਬਾਂ ਵਾਲੇ ਪਾਸੇ ਇਹਨਾਂ ਕੀਤਾ ਹੀ ਕੁਛ ਨਹੀਂ ਜੀ। ਵਿੱਚ ਡਿੱਗਣ ਦਾ ਡਰ ਹੋਇਆ ਪਿਆ ਤੇ ਜਵਾਕ ਆਉਂਦੇ ਆ, ਬਜ਼ੁਰਗ ਆਉਂਦੇ ਆ ਕਈ ਵਾਰੀ, ਤਾਸ਼ ਹੀ ਖੇਡਦੇ ਗਰੀਬ। ਵਿੱਚ ਡਿੱਗਣ ਦਾ ਡਰ ਹੋਇਆ ਪਿਆ। ਪਹਿਲਾਂ ਹੀ ਮੈਂ ਬੋਲਿਆ ਸੀ, ਮੈਂ ਜਮਾਂ ਮਿੱਟੀ ਲਾਈ ਨਾ ਵੇਖ ਲਓ ਇੱਧਰ।
ਇਧਰਲੇ ਪਾਸੇ ਆ ਵੇਖ।
ਸੀਮੈਂਟ ਲਾਇਆ ਨਹੀਂ ਲੋ, ਆ ਸੀਮੈਂਟ ਆ ਕੋਈ ਜੀ ਦੱਸੋ? ਐਂ ਪੱਟੀ ਦਾ ਕੀ ਹੈ ਇੱਧਰ? ਜਮਾਂ ਪੈਸੇ 85 90 ਲੱਖ ਖੂਹ ਚ ਪਾਤਾ।
ਇਧਰਲੇ ਪਾਸੇ ਪਾਣੀ ਆ ਗਿਆ।
ਆਹ ਪਾਣੀ ਆ ਗਿਆ, ਇੱਟਾਂ ਹੀ ਗਈਆਂ ਜੀ ਅੰਦਰ, ਇੱਟਾਂ ਗਾਰੇ 'ਚ ਹੀ ਲਾਈਆਂ ਵੇਖ ਲਓ। ਪਹਿਲਾਂ ਮੈਨੂੰ ਕਹਿੰਦੇ ਉਹ ਹੀ ਬੋਲਦਾ, ਵੇਖ ਲਓ ਗਾਰੇ 'ਚ ਹੈ, ਮਿੱਟੀ ਲਾਈਆਂ ਪਈਆਂ ਇੱਟਾਂ। ਲੈ ਮਿੱਟੀ ਪੈਸੇ ਲਾ ਦੇ ਮਿੱਟੀ। ਮਿੱਟੀ ਸਿੱਟ ਤੇ ਲਾ, ਸੀਮੈਂਟ ਵੇਖ ਲਾ ਲੈ।
ਹੋਰ ਤਾਂ ਕੋਈ ਬੋਲਿਆ ਹੀ ਨਹੀਂਗਾ।
ਕੀ ਖੜੂਗਾ ਲੈ। ਰੇਤਾ ਹੈ ਨਹਿਰ ਦਾ, ਉਹਦਾ ਵੀ ਬੋਲਿਆ ਲੈ।
ਪਾਣੀ ਹੈ ਵਿੱਚ ਨਾ ਥੱਲੇ।
ਜਿਹੜੀ ਵਿੱਚ ਦੇ ਪਾਣੀ ਹੈਗਾ। ਕਟਾਈ ਨਹੀਂ ਨਾ ਕੀਤੀ ਇਹਦੀ। ਆ ਇੱਟਾਂ ਜਾਣੀਆਂ ਪਈਆਂ।
ਹਾਂ।
ਆਹ ਵੇਖੋ।
ਤਸਵੀਰਾਂ ਗਿੱਦੜਬਾਹਾ ਦੇ ਪਿੰਡ ਦੋਦਾ ਵਿੱਚ ਬਣੇ 85 ਲੱਖ ਦੀ ਲਾਗਤ ਨਾਲ ਛੱਪੜ ਦੀਆਂ ਨੇ। ਇਸ ਦੀ ਪੋਲ ਪਹਿਲੇ ਮਹੀਨੇ ਹੀ ਖੋਲ ਕੇ ਰੱਖ ਦਿੱਤੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਪਿੰਡ ਵਾਸੀ ਛੱਪੜ ਦੇ ਵਿੱਚੋਂ ਡਲੇ ਕੱਢ ਕੇ ਵਿਖਾ ਰਹੇ ਨੇ ਅਤੇ ਵੱਡੇ ਵੱਡੇ ਇਲਜ਼ਾਮ ਲਗਾ ਰਹੇ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਛੱਪੜ ਤੇ ਜੇਕਰ 85 ਲੱਖ ਰੁਪਏ ਲੱਗੇ ਹੁੰਦੇ ਤਾਂ ਇਹ ਉਦਘਾਟਨ ਤੋਂ 15 ਦਿਨ ਬਾਅਦ ਇਸ ਤਰ੍ਹਾਂ ਦੀ ਹਾਲਤ ਵਿੱਚ ਨਾ ਹੁੰਦਾ। ਪਿੰਡ ਵਾਸੀਆਂ ਨੇ ਇੱਥੋਂ ਤੱਕ ਦੋਸ਼ ਲਾ ਦਿੱਤੇ ਕਿ ਅਧਿਕਾਰੀ ਸਾਰੇ ਮਿਲੇ ਨੇ ਤੇ ਜੋ ਪੈਸੇ ਲੱਗੇ ਨੇ 85 ਲੱਖ, ਉਹ ਮਿੱਟੀ ਕਰ ਦਿੱਤੇ ਗਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਪੱਗਡੰਡੀਆਂ ਦਾ ਹਾਲ ਹੋ ਗਿਆ ਹੈ। ਪਹਿਲੇ ਮੀਂਹ ਨੇ ਹੀ ਛੱਪੜ ਦਾ 85 ਲੱਖ ਰੋਲ ਕੇ ਰੱਖ ਦਿੱਤਾ ਹੈ। ਬੇਸ਼ੱਕ ਝਾੜੂ ਪਾਰਟੀ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਭ੍ਰਿਸ਼ਟਾਚਾਰ ਨਹੀਂ ਹੋਣ ਦੇਣਾ, ਪਰ ਤਸਵੀਰਾਂ ਮੂੰਹ ਬੋਲਦੀਆਂ ਨੇ, ਇਹ ਸਭ ਕੁਝ ਕਹਿ ਰਹੀਆਂ ਨੇ। ਪਿੰਡ ਵਾਸੀਆਂ ਵੱਲੋਂ ਜੋ ਦੋਸ਼ ਲਾਏ ਗਏ ਨੇ, ਕੈਮਰੇ ਸਾਹਮਣੇ ਉਸ ਦੇ ਸਬੂਤ ਵੀ ਵਿਖਾਏ ਗਏ ਨੇ। ਵੇਖ ਸਕਦੇ ਹੋ ਕਿਸ ਕਦਰ ਦੋਦਾ ਵਿੱਚ ਬਣੇ ਇਸ ਛੱਪੜ ਦਾ।
ਹਾਂ ਬਾਈ ਜੀ, ਜਿਹੜਾ ਛੱਪੜ ਹੈ, ਕੀ ਮਾਮਲਾ ਕੀ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਜਗਮੋਹਨ ਸਿੰਘ, ਪਿੰਡ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਗਿੱਦੜਬਾਹਾ ਤਹਿਸੀਲ ਸਾਡੀ। ਪਹਿਲਾਂ ਹੀ ਬਈ ਇਹ ਤੋਂ 3-4 ਮਹੀਨੇ ਅਸੀਂ ਇੱਥੇ ਰੌਲਾ ਪਾਇਆ ਸੀ, ਛੱਪੜ 'ਚ ਹੀ ਮਾੜਾ ਮਟੀਰੀਅਲ ਲੱਗ ਰਿਹਾ, ਰੇਤਾ ਨਹਿਰ ਦਾ ਸੀ, ਛੱਪੜ 'ਚੋਂ ਗਾਰਾ ਕੱਢ ਕੱਢ ਕੇ ਲਾਈ ਜਾਂਦੇ ਸੀ, ਸੀਮੈਂਟ ਦਾ ਨਾਂ ਹੀ ਨਹੀਂ ਸੀ ਇੱਥੇ। ਹੁਣ ਹੀ ਤੁਹਾਨੂੰ ਅਸੀਂ ਵਿਖਾਇਆ, ਪਹਿਲਾ ਮੀਂਹ ਪਿਆ ਸਿਆਲ ਦਾ ਜੀ, ਰਾਤ ਪਹਿਲੀ ਬਾਰਿਸ਼ ਹੋਈ ਹੈ, ਗਰਮੀਆਂ ਦਾ ਇਦੋਂ ਹੀ ਦੁੱਗਣੀ ਬਾਰਿਸ਼ ਹੁੰਦੀ ਹੈ, ਸਾਰਾ ਛੱਪੜ ਹੀ ਖਿੱਲਰ ਗਿਆ ਜੀ। ਉਧਰ ਇੰਟਰਲੌਕ ਬਹਿ ਗਈ, ਆਹ ਕਿਹੜੇ ਡਿੱਗ ਬਣਿਆ, ਡਿੱਗਾਂ ਨਾਲੋਂ ਬਹਿ ਗਿਆ ਥਾਂ ਸਾਰਾ ਜੀ, ਇੰਟਰਲੌਕ ਖਿੱਲਰ ਗਈ। ਇਹਦਾ ਉਦਘਾਟਨ 15 ਤਰੀਕ ਨੂੰ ਹੋਇਆ ਜੀ, 15 ਮਾਰਚ ਨੂੰ। ਉਧਰ ਹੀ ਮੈਂ ਇੱਥੇ ਆਇਆ ਸੀ, ਮੈਂ ਪ੍ਰਿਤਪਾਲ ਸ਼ਰਮਾ ਨੂੰ ਆਖਿਆ ਸੀ, ਮੈਂ ਜੀ ਸ਼ਰਮਾ ਜੀ ਇੱਥੇ ਦੋ ਤਿੰਨ ਗੱਲਾਂ ਦੀ ਹੈਗੀ ਘਾਟ। ਇੱਕ ਤਾਂ ਇਹਨਾਂ ਨੇ ਇੰਟਰਲੌਕ ਆ ਬੈਠੀ ਜਾਂਦੀ, ਉਧਰ ਹੀ ਬਹਿੰਦੀ ਸੀ। ਮੈਂ ਇਹਨਾਂ ਨੇ ਕਟਾਈ ਨਹੀਂ ਕੀਤੀ, ਉਹ ਕਹਿੰਦਾ ਮੈਂ ਕਰਾਊਂਗਾ ਨਾ ਸੈੱਟ। ਕੋਈ ਪੁੱਛ ਦੱਸ ਨਹੀਂ ਜੀ। ਉਧਰ ਕਿਹੜੀ ਹੈਗੀ ਐ, ਤਿੰਨ ਹਿੱਸਿਆਂ ਦਾ ਪਾਣੀ ਰਹਿੰਦਾ ਸਾਡੇ ਪਿੰਡ ਦਾ, ਪਿੰਡ ਵਾਲਾ ਇੱਕ ਹਿੱਸੇ ਦਾ ਪਾਣੀ ਪਿਆ ਡਿੱਗਾਂ 'ਚ ਜੀ। ਉਹ ਉਦਣ ਐਸਡੀਓ ਕਹਿੰਦੇ ਸਾਰਾ ਪਾਣੀ ਪੈ ਗਿਆ, ਮੈਂ ਉਹਨਾਂ ਮੌਕਾ ਹੀ ਵਿਖਾਇਆ ਸੀਗਾ। ਮੁੜ ਕੇ ਅਸੀਂ ਇਹ ਤੋਂ 4 ਮਹੀਨੇ ਪਹਿਲਾਂ ਡੀਸੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ, ਏਡੀਸੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਜੀ। ਇਹ ਤਾਂ ਕਹਿੰਦੇ ਨਾ ਜੀ ਸਰਕਾਰ ਵਧੀਆ ਚੱਲਦੀ ਹੈ, ਇਹ ਕਹਿੰਦੇ ਚਲਾਓ ਵਧੀਆ, ਕਿਸੇ ਨੇ ਸੁਣਵਾਈ ਨਹੀਂ ਕੀਤੀ। ਅਸੀਂ ਚੱਲ ਵਿਰੋਧੀ ਧਿਰ ਦੇ ਹੈਗੇ ਆ, ਪਰ ਅਸੀਂ ਪਿੰਡ ਤੌਰ ਤੇ ਕੋਈ ਵਿਰੋਧੀ ਧਿਰ ਦੇ ਨਹੀਂ, ਅਸੀਂ ਪਿੰਡ ਦਾ ਫਾਇਦਾ ਚਾਹੁੰਦੇ ਆ। 85 ਲੱਖ ਰੁਪਏ ਦੀ ਗ੍ਰਾਂਟ ਆਈ ਸਾਡੇ ਪਿੰਡ ਜੀ, 15 ਦਿਨ ਨਹੀਂ ਚੱਲਿਆ ਜੀ। 85 ਲੱਖ 15 ਦਿਨ ਨਹੀਂ ਚੱਲਿਆ, 85 ਲੱਖ ਦਾ ਖੂਹ 'ਚ ਸੁੱਟਤਾ ਜੀ।
ਰੰਗ ਰੁੰਗ ਤਾਂ ਬਹੁਤ ਵਧੀਆ ਮਾਰਿਆ ਪਿਆ ਬੂਟੇ।
ਰੰਗ ਦਾ ਬਈ ਪੋਚੇ ਲਾ ਤੇ ਹੁਣ ਉਹ ਕਿਵੇਂ ਕਹਿੰਦੇ ਆ, ਨਵੀਂ ਵਿਆਹੀ ਕੁੜੀ ਨੂੰ ਆਪਾਂ ਤਿਆਰ ਕਰਦੇ ਆ ਤੇ ਕਿਹੜਾ ਡੈਕੋਰੇਸ਼ਨ 'ਚ ਬਹੁਤ ਸੋਹਣੀ ਲੱਗਦੀ, ਬਾਅਦ 'ਚ ਰੰਗ ਉੱਗੜਦਾ ਨਾ ਜੀ, ਦੂਜੇ ਤੀਜੇ ਦਿਨ ਕਿਸੇ ਦਾ ਹੀ ਜਵਾਕ ਦਾ ਆਪਾਂ ਡੈਕੋਰੇਸ਼ਨ ਕਰਾ ਲਈਏ, ਉਹ ਹੁਣ ਬਾਅਦ 'ਚ ਰੰਗ ਉੱਗੜਿਆ। ਹਜੇ ਤਾਂ ਮੀਂਹ 15 ਦਿਨਾਂ ਬਾਅਦ ਪਹਿਲਾਂ ਪਿਆ ਰਾਤ ਬਾਰਿਸ਼, ਅੱਜ ਦੀ ਬਾਰਿਸ਼ ਹੀ ਦੱਸੀ ਜਾਂਦੇ, ਕੱਲ੍ਹ ਨੂੰ ਫੇਰ ਦੱਸੀ ਜਾਂਦੇ, 29 ਤਰੀਕ ਦੀ ਬਾਰਿਸ਼ ਹੋਈ ਹੈ ਜੀ, ਅੱਜ 30 ਤਰੀਕ ਹੈ ਜੀ ਮਾਰਚ। ਪਰ ਇਹਦਾ ਬਾਹਲਾ ਬੁਰਾ ਹਾਲ ਹੈ ਯਾਰ, ਸੀਮੈਂਟ ਹਜੇ ਤਾਂ ਹੀ ਉਹਨਾਂ ਨੇ ਰੇਤਾ ਹੀ ਲਾਇਆ ਘਪਲਾ ਬਾਹਲਾ ਕਰਕੇ। ਕਿਹੜਾ ਐਕਸ਼ਨ ਸਾਹਿਬ ਹੈ, ਮੈਂ ਆਪਦੇ ਬਿਆਨਾਂ ਤੇ ਕਹਿਣਾ ਅੱਜ ਫੇਰ ਡੀਸੀ ਸਾਹਿਬ ਕੋਲੇ ਜਾ ਕੇ ਰਿਕਾਰਡ ਕਰਾ ਲਓ, ਮੇਰੀ ਦਰਖਾਸਤ ਦਿੱਤੀ ਹੈ, ਏਡੀਸੀ ਕੋਲੇ ਮੇਰੀ ਦਰਖਾਸਤ ਦਿੱਤੀ ਹੈ। ਮੈਂ ਉਦੋਂ ਹੀ ਇਹ ਰੌਲਾ ਪਾਈ, ਐਕਸ਼ਨ ਸਾਹਿਬ ਤੇ ਕਾਰਵਾਈ ਕਰੋ, ਠੇਕੇਦਾਰ ਤੇ ਕਰੋ, ਜੇਈ ਤੇ ਕਰੋ, ਪਰ ਇਹਨਾਂ ਨੇ ਕਿਹੜੀ ਕਾਰਵਾਈ ਕਰਨੀ ਸੀ? 20 ਲੱਖ ਰੁਪਇਆ ਐਕਸ਼ਨ ਸਾਹਿਬ ਲੈ ਗਏ ਵਿੱਚੋਂ ਜੀ ਇਹਦੋਂ। ਮੈਨੂੰ ਕਹਿੰਦੇ ਅਸੀਂ ਤਾਂ ਵਾਲੇ ਜਾਂਚ ਘੱਲਦੇ ਆ, ਤੁਹਾਡੀ ਜਾਂਚ ਕਰਾ ਕੇ ਦੇਵਾਂ। ਸਾਨੂੰ ਕਿਸੇ ਨੇ ਪੁੱਛ ਪੜਤਾਲ ਨਹੀਂ ਕੀਤੀ। ਜੇ ਅਫਸਰ ਕੋਲੇ ਜਾਂਦੇ ਆ, ਡੀਸੀ ਸਾਹਿਬ ਕੋਲੇ ਜਾਂਦੇ ਆ, ਏਡੀਸੀ ਕੋਲੇ ਜਾਂਦੇ ਆ, ਪਹਿਲਾਂ ਵਾਲੇ ਕੋਲੇ ਜਾਂਦੇ, ਉਹ ਧੱਕੇ ਖਾ ਕੇ ਮੁੜ ਆਉਂਦੇ ਸੀ ਜੀ। ਸਾਡੀ ਕੋਈ ਸੁਣਵਾਈ ਨਹੀਂ ਜੀ। ਬਦਲਾ ਇਹ ਜਮਾਂ ਪੈਸੇ ਖਾ ਗਏ ਪਿੰਡ ਦੇ। 85 ਲੱਖ ਚੋਂ ਸਾਰਾ 20 ਲੱਖ ਰੁਪਏ ਲਾਇਆ ਨਹੀਂ ਉਹਨਾਂ। ਬਾਈ ਜੀ, ਇਹਨਾਂ ਨੇ ਪਹਿਲਾਂ ਹੀ ਪਿੱਲੇ ਡਲੇ ਲਾਏ ਆ। ਹੁਣ ਹੀ ਤੁਹਾਨੂੰ ਮੈਂ ਛੱਪੜ ਚੋਂ ਕੱਢ ਕੇ ਵਿਖਾਇਆ, ਪਿੱਲੇ ਡਲੇ ਡਲੇ ਲੱਗੇ ਆ, ਇੱਟਾਂ ਨਹੀਂ ਲੱਗੀਆਂ। ਇੱਟਾਂ ਰੇਟ ਮਿਲਿਆ 6300, 6500 ਇੱਟ ਦਾ ਰੇਟ ਸਰਕਾਰੀ। ਇਹਨਾਂ ਦਾ ਬਾਈ ਲਾਈ 2000, 2500 ਵਾਲੇ ਡਲੇ ਆ।
ਸਾਰੇ ਪੈਸੇ ਖਾ ਗਏ, ਗਬਨ ਕਰ ਗਏ।
ਡੈਗ ਵੀ ਬਹਿ ਕੇ ਸਾਰਾ ਹੀ ਬੈਠੀ ਜਾਂਦਾ।
ਡੈਗ ਹੀ ਬਹਿ ਗਏ ਬਾਈ ਜੀ, ਸਾਰਾ ਬਹਿ ਗਿਆ। ਤੁਹਾਨੂੰ ਤਾਂ ਮੈਂ ਵਿਖਾ ਕੇ ਲਿਆਇਆ, ਤੁਸੀਂ ਵੇਖ ਹੀ ਲਿਆ ਬਾਈ ਜੀ, ਸਾਰਾ ਬਹਿ ਗਿਆ ਛੱਪੜ। ਇਹਦਾ ਕਹਿੰਦਾ ਪਾਣੀ ਸੁੱਕਣਾ ਹੈ, ਲੈਵਲ ਡਾਊਨ ਹੋਣਾ ਹੈ, ਉਦੋਂ ਬਾਹਲਾ ਖਿੱਲਰਨਾ ਜੀ। ਕੋਈ ਕਟਾਈ ਨਹੀਂ ਕੀਤੀ ਜੀ, ਭੋਰਾ ਹੀ ਕਟਾਈ ਨਹੀਂ ਕੀਤੀ ਇਹ ਮਿੱਟੀ ਦੀ ਜੀ, ਐਂ ਹੀ ਇੰਟਰਲੋਕ ਉੱਤੇ ਚੈਂਤੀ। ਉਹਨਾਂ ਨੇ ਬਾ ਇੱਕ ਨਿਕਲਣ ਦੀ ਗੱਲ ਕੀਤੀ ਇਹ ਤੋਂ ਜੀ।
ਤੇ ਮਾਨ ਸਰਕਾਰ ਤਾਂ, ਮਾਨ ਸਾਹਿਬ ਵੀ ਖੁਦ ਕਹਿੰਦੇ ਵੀ ਭ੍ਰਿਸ਼ਟਾਚਾਰ ਸਾਡੇ ਸਰਕਾਰ ਦੇ ਵਿੱਚ ਹੈ ਹੀ ਨਹੀਂ, ਕਰਦੇ ਹੀ ਨਹੀਂ।
ਬਾਈ ਜੀ ਬਾਈ ਜੀ, ਮੇਰੇ ਨਾਲ ਗੱਲ ਕਰ ਲੈਣ ਬਹਿ ਕੇ। ਮੈਂ ਦੱਸੋ ਆਪਣੇ ਗਿੱਦੜਬਾਹੇ ਹਲਕੇ ਦੇ, ਮੁਕਤਸਰ ਜ਼ਿਲ੍ਹੇ ਦੇ ਕਿੰਨੇ ਅਫਸਰ ਫੜਾਵਾਂ ਇਹਨਾਂ ਨੂੰ? ਉਹ ਸਿੱਧੇ ਪੈਸੇ ਲੈਂਦੇ, ਆਪਦੇ ਰਿਸ਼ਤੇਦਾਰਾਂ ਦੇ ਖਾਤੇ ਪਾਈ ਜਾਂਦੇ ਜੀ, ਫਲਾਨਾ ਪੈਸੇ ਲਊ, ਫਲਾਨਾ ਐ ਕਰੂ। ਪੈਸਾ ਬਾਈ ਕੌਣ ਛੱਡਦਾ ਅੱਜ ਕੱਲ, ਤੁਸੀਂ ਦੱਸ ਦਿਓ। ਇਹ ਤੇ ਲੀਡਰ 20-20 ਕਰੋੜ ਲਈ ਜਾਂਦੇ, ਇਹਦਾ ਅਫਸਰ ਹੈ ਤਾਂ ਹੀ ਇਹਨਾਂ ਦੇ ਪੈਸੇ ਖਾਣੇ ਹੀ ਖਾਣੇ ਜੀ। ਇਹਦਾ ਆਪਣੇ ਸਾਹਮਣੇ ਗੱਲਾਂ ਆਉਂਦੀਆਂ ਐ, ਪੈਸੇ ਸਾਰੇ ਖਾਣੇ, ਮੈਂ ਮੂੰਹ ਤੇ ਗੱਲ ਕਰ ਰਿਹਾ ਜੀ।
ਤੇ ਬਾਈ ਇਹੋ ਜਿਹਾ ਕਿਹੜਾ ਜਿਹੜਾ ਇਹਨਾਂ ਨੇ ਸੀਮੈਂਟ ਲਾਇਆ ਸੀ ਬਾਹਲਾ ਵਧੀਆ ਵੀ ਜਿਹੜਾ ਨਾਲ ਦੀ ਨਾਲ ਹੀ ਚੱਲ ਵਸਿਆ ਯਾਰ?
ਇਹ ਤਾਂ ਬਾਈ ਸਿਉਣੇ ਦਾ ਸੀਮੈਂਟ ਹੀ ਆਇਆ ਸੀ ਕੋਈ। ਆ ਤੁਹਾਡੇ ਸਾਹਮਣੇ ਸਾਡੇ ਸੀਮੈਂਟ ਲੱਗਿਆ ਨਹੀਂ ਬਾਈ, ਛੱਪੜ ਚੋਂ ਗਾਰਾ ਕੱਢ ਕੇ ਲਾਤਾ ਕਾਲਾ। ਇਹ ਤੇ ਕੋਈ ਬੋਲਣ ਵਾਲਾ ਹੈ ਨਹੀਂ, ਗਰੀਬਾਂ ਦਾ ਵਿਹੜਾ ਹੈ। ਚਾਹੇ ਉਹ ਗਰੀਬ ਬੰਦੇ ਸੀ, ਉਹਨੂੰ ਬੋਲਦੇ ਨਹੀਂ ਸੀ, ਕੋਈ ਹੋਰ ਬੰਦਾ ਨਹੀਂ ਬੋਲਿਆ। ਮੈਂ ਆਪਦੀ ਜ਼ਰੂਰਤ ਰੱਖਦਾ, ਦਿਲ ਤੇ ਬੋਲਦਾ ਬਾਈ, ਆਪਦੇ ਹੌਸਲੇ ਤੇ ਬੋਲਦਾ, ਪਰ ਪਿੰਡ ਦਾ ਸਾਡੇ ਮਾੜਾ ਨਹੀਂ ਵੇਖੀਦਾ। ਇਹ
ਤੇ ਆਮ ਆਦਮੀ ਪਾਰਟੀ ਦੇ ਜਿਹੜੇ ਹਲਕਾ ਇੰਚਾਰਜ ਉਦਘਾਟਨ ਕੀਤਾ ਸੀ, ਤੁਸੀਂ ਵੀ ਨਾਲ ਸੀ ਉਹਦੇ, ਉਹਨਾਂ ਨੂੰ ਨਹੀਂ ਕਿਹਾ ਇਹਦੇ ਬਾਰੇ ਵੀ ਆ?
ਨਹੀਂ ਬਾਈ ਜੀ, ਮੈਂ ਉਹਨਾਂ ਦੇ ਨਾਲ ਇੱਥੇ ਉਦਘਾਟਨ ਕਰਨ ਆਇਆ ਸੀ, ਮੈਂ ਆਇਆ ਸੀ, ਪਰ ਮੇਰਾ ਆਉਣ ਦਾ ਹੱਕ ਇਹ ਗੱਲ ਸੀ, ਕੋਈ ਪਾਰਟੀ ਵਾਲਿਆਂ, ਮੈਂ ਆਮ ਪਾਰਟੀਆਂ ਕੋਈ ਚੱਕਰ ਨਹੀਂ ਸੀ। ਪਰ ਮੈਨੂੰ ਇਹ ਗੱਲ ਦੱਸੀ ਬਾਈ ਜੀ, ਇਹ ਸਾਡੇ ਪਿੰਡ ਦੇ ਕੰਮ ਅਧੂਰੇ ਆ, ਇਹਦੇ ਛੱਪੜ ਦੇ ਕੰਮ ਅਧੂਰੇ ਆ, ਕੋਈ ਪਿੰਡ ਦਾ ਬੰਦਾ ਹੀ ਦੱਸ ਸਕਦਾ ਲੀਡਰ ਨੂੰ ਤਾਂ, ਉਹਨਾਂ ਦਾ ਕੀ ਪਤਾ ਕੀ ਹੈ।
ਹੂੰ ਹੂੰ ਹੂੰ
ਇੱਥੇ 2900 ਵੋਟ ਪਈ ਆ ਸਾਡੇ ਪਿੰਡੋਂ।
ਹੂੰ
ਆਮ ਪਾਰਟੀ ਲੀਡਰ ਸੀਗੇ, ਉਹ ਤਾਂ ਬੋਲੇ ਨਹੀਂ ਕੁਛ, ਕਿਹੜੇ ਵਰਕਰ ਸੀਗੇ ਉਹਦੇ। ਮੈਂ ਆ ਕੇ ਬੋਲਿਆ, ਮੈਨੂੰ ਦਰਦ ਸੀ ਪਿੰਡ ਦਾ। ਮੈਂ ਪਿੰਡ 'ਚ ਬਈ ਤੇ ਨਾਲ ਹੀ ਮੇਰਾ ਘਰ ਸੀ, ਮੈਂ ਬਾਹਰ ਕੋਠੀ ਘਰ ਪਾਇਆ, ਛੱਪੜ ਦੇ ਮਾਰੇ ਨਹੀਂ ਪਾਇਆ।
ਹੂੰ
ਮੇਰਾ ਨਵਾਂ ਘਰ ਸੀ, ਵਧੀਆ ਘਰ ਸੀ, ਮੈਂ ਛੱਪੜ ਤੋਂ ਤੰਗ ਹੋ ਗਈ ਪਾਇਆ ਬਾਈ। ਮੈਂ ਤਾਂ ਚੱਲ ਪਾਲਿਆ, ਹੋਰ ਗਰੀਬ ਐ ਤੇ ਆ ਵੇਖ ਲਓ ਆਸੇ ਪਾਸੇ, ਗਰੀਬ ਕਿਵੇਂ ਘਰ ਪਾਉਣਗੇ ਬਾਈ ਜੀ।
ਠੇਕੇਦਾਰ ਵਗੈਰਾ ਨਹੀਂ ਆਇਆ ਫਿਰ? ਉਹਨੂੰ ਨਹੀਂ ਤੁਸੀਂ ਪੁੱਛਿਆ ਵੀ ਠੇਕੇਦਾਰ ਨੂੰ?
ਠੇਕੇਦਾਰ ਤੇ ਐਸਡੀਓ ਸਾਹਿਬ ਆਏ ਸੀ, ਮੈਨੂੰ ਐਸਡੀਓ ਸਾਹਿਬ ਵੇਖ ਕੇ ਤਾਂ ਬਾਈ ਜੀ ਇਹ ਦੂਰ ਭੱਜ ਗਏ।
ਹੂੰ ਹੂੰ
ਉਹਨਾਂ ਨੇ ਆਖਿਆ ਬਾਈ ਜੀ ਹੁਣ ਬੋਲਣਗੇ। ਮੈਂ ਉਹਨਾਂ ਨੂੰ ਸੱਦਿਆ ਹੀ ਸੀ ਸ਼ਰਮਾ ਜੀ ਕੋਲੇ, ਹਲਕਾ ਇੰਚਾਰਜ ਕੋਲੇ।
ਹੂੰ
ਮੈਂ ਜੀ ਆਹ ਗੱਲ ਹੈ, ਸਾਡੇ ਪਿੰਡ ਦਾ ਛੱਪੜ ਦੇ ਇੰਟਰਲੌਕ ਬੈਠੀ ਨੇ, ਉਹ ਕਹਿੰਦਾ ਕਰਾਵਾਂਗੇ। ਇੱਕ ਉਹਨੇ ਆਖਿਆ ਉਧਰੋਂ ਨਾ ਇਧਰੋਂ ਸਾਹਮਣੇ ਬਾਈ ਪਾਈਪਾਂ ਪਾ ਕੇ ਪਾਣੀ ਪਾਓ, ਕਿਹੜਾ ਪਿੰਡ ਦਾ ਰਹਿੰਦਾ।
ਠੀਕ ਹੈ।
ਕੁਛ ਨਹੀਂ ਕੀਤਾ ਬਾਈ, ਉਹ ਪੈਸੇ ਲੈ ਕੇ ਟੱਪ ਗਏ। ਹਾਜੀ ਇਹਨਾਂ ਦੀ ਪੈਸੇ ਵਾਲੀ ਕਿਹੜੀ ਪੇਮੈਂਟ ਪਈ ਹੈ ਰੋਕਣ, ਇਹ ਠੇਕੇਦਾਰ ਤੇ ਪਰਚਾ ਕਰਨ, ਕਿਹੜਾ ਐਕਸ਼ਨ ਨੇ 20 ਲੱਖ ਸਾਡੇ ਪਿੰਡ ਦਾ ਖਾਧਾ, ਉਹਦਾ ਕੋਈ ਮਾਂ ਪਿਓ ਦਾ ਪੈਸਾ।
ਹੂੰ ਇਹਦਾ ਨਾਂ ਜਿਹੜਾ ਥਾਪਰ ਮਾਡਲ ਪ੍ਰੋਜੈਕਟ ਆ ਦੇ ਹਨਾ ਵੀ ਉਹ ਸੀਗਾ ਬਾਈ ਇਹਦਾ ਕਿਹੜਾ ਮਾਡਲ?
ਹਾਂਜੀ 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 ਬਾਈ ਜੀ। ਤੇ ਇਹਨਾਂ ਨੇ ਹੋਰ ਕਿਹੜਾ ਮਾਡਲ ਆ ਬਾਈ, ਇਹਦਾ ਮਾਡਲ ਸਾਡੀ ਮੌਤ ਮਾਡਲ ਬਣ ਗਿਆ। ਅੱਗੇ ਮੱਲਣ ਪਿੰਡ ਨਾਲ ਹੀ ਸਾਡੇ, ਉੱਥੇ ਇੱਕ ਵਿਚਾਰਾ ਮੁੰਡਾ ਡਿੱਗ ਪਿਆ।
ਹਾਂ
ਮੈਂ ਨਾ ਆਖਿਆ ਕਿਹੜੇ ਉਹ ਜਾਲ ਪਾਇਆ, ਚਾਰ ਚਾਰ ਛੋਟੇ ਛੋਟੇ ਐਂਗਲਾਂ ਲਾ ਦੇ ਉੱਤੇ। ਮੇਰਾ ਇਰਾਦਾ ਇਹਨੂੰ ਉੱਤੋਂ ਢਕਾ ਦਈਏ ਜੀ, ਕੋਈ ਸੁਣਵਾਈ ਨਹੀਂ ਹੋਈ।
ਹੂੰ
ਹੋਰ ਮੇਰਾ ਕੀ ਵੈਰ ਸੀ ਇਹਨਾਂ, ਕਿਹੜਾ ਐਕਸ਼ਨ ਆ, ਉਹਨਾਂ ਨੇ 20 ਲੱਖ ਰੁਪਏ ਖਾਧਾ। ਮੇਰੇ ਨਾਲ ਕਿੱਥੇ ਮਰਜ਼ੀ ਬਹਿ, ਨਹੀਂ ਖਾਧਾ ਮੈਂ ਮੂੰਹ ਤੇ ਕਢਾ ਨਹੀਂ।
ਹੂੰ
ਸਾਰੇ ਮਹਿਕਮੇ ਪੈਸੇ ਖਾਣਾ, ਕਿੰਨੇ ਉਹਦੇ ਥੱਲੇ ਮਹਿਕਮੇ ਨਹੀਂ, ਸਾਰਾ ਪੈਸੇ ਆਪਦੀ ਕੋਠੀ ਖਾਂਦਾ, ਮਲੋਟ ਜਾ ਕੇ ਰਹਿੰਦਾ।
ਹੂੰ
ਮੈਨੂੰ ਕੋਈ ਦੱਸਣ ਚ ਗੱਲ ਆਈ, ਮਲੋਟ ਆਪਦੇ ਘਰੇ ਪੈਸੇ ਲੈਂਦਾ, ਮੋਟੇ ਪੈਸੇ ਖਾ ਕੇ ਬਈ ਬਸ ਹਾਜ਼ਮਾ। ਉਹ ਕਹਿੰਦਾ ਬਈ ਇਹਨੂੰ 5 ਲੱਖ ਲਾਓ, ਭਾਵੇਂ 10 ਲਾਓ ਕੁਛ। ਇਹ ਬਾਈ ਜੀ ਆ ਕੇ ਸਾਡੇ ਪਿੰਡ 'ਚ ਮੈਨੂੰ ਮਿਲ ਲੈਣ, ਕਿਹੜੇ ਅਫਸਰ ਨੇ ਆਉਣਾ, ਕਿਹੜੇ ਲੀਡਰ ਨੇ ਆਉਣਾ, ਕਿਹੜੇ ਐਸਐਸਪੀ ਸਾਹਿਬ, ਡੀਸੀ ਸਾਹਿਬ ਨੇ ਆਉਣਾ, ਸੌਰੀ।
ਹੂੰ
ਮੈਂ ਇਹਨਾਂ ਨੂੰ ਵਿਖਾਊਂਗਾ। ਇਹ ਭਗਤ ਕਹਿੰਦੇ ਸਾਨੂੰ ਕੂਚੀ ਮਾਰ ਕੇ ਬੱਦੂ ਕਰਦੇ ਆ ਤੁਸੀਂ ਸਰਕਾਰ ਨੂੰ। ਬਾਈ ਜੀ, ਆਹ ਮਾਰ ਗਏ ਕੂਚੀਆਂ। 85 ਲੱਖ ਵੇਖ ਲਓ, ਆ ਗਿਆ ਮਿੱਟੀ 'ਚ ਜੀ। ਹਜੇ ਬਾਰਿਸ਼ ਘੰਟਾ 2 ਘੰਟੇ ਹੋਏ ਰਾਤ, ਤੇ ਬਾਰਿਸ਼ ਹੀ ਮਾੜੀ ਹੈ, ਕਿਸਾਨਾਂ ਦੀ ਫਸਲਾਂ ਪੱਕੀਆਂ, ਪਰ ਹੈ ਗਰਮੀ ਦਾ ਮੀਂਹ ਇਹ ਤੋਂ ਜ਼ਿਆਦਾ ਹੁੰਦੇ ਬਾਈ ਜੀ। ਇਹ ਤਾਂ ਜਾਣਗੇ ਕਿੱਥੇ? ਇਹ ਤਾਂ ਭਾਲਿਆ ਨਹੀਂ ਥੋਣਾ ਛੱਪੜ ਕਿੱਥੇ 85 ਲੱਖ ਦਾ ਜੀ।
ਗਵਾਜੂਗਾ।
ਇਹ ਤਾਂ ਗਵਾਚ ਗਿਆ ਬਾਈ ਜੀ, ਹੁਣ ਹੀ ਗਵਾਚ ਗਿਆ, ਹੁਣ ਫੇਰ ਤਾਂ ਜਮਾਂ ਹੀ ਗਵਾਚਣਾ ਹੀ।
ਗਵਾਚਣ ਵਾਲਾ ਹੋਇਆ ਪਿਆ ਹੈ।
ਹਾਂਜੀ।
ਭਰਨ ਨਾਲ ਪਊਗਾ।
ਹਾਂਜੀ, ਇਹ ਪਹਿਲਾਂ ਠੇਕੇਦਾਰ ਸਾਹਿਬ ਇੱਥੇ ਗਰੀਬਾਂ ਦੇ ਪਾਸੇ ਜਾਲ ਨਹੀਂ ਲਾ ਰਿਹਾ ਸੀ। ਤੁਹਾਨੂੰ ਉਹ ਵੀ ਮੌਕਾ ਵਿਖਾਣਾ ਮੈਂ। ਪਹਿਲਾਂ ਤਾਰ ਪਾਤੀ।
ਅੱਛਾ।
ਇੱਕ ਇੱਕ ਲੜੀ ਕਰਕੇ ਤਿੰਨ ਲੜੀ ਤਾਰ ਕੰਡੇ ਵਾਲੀ। ਇਹਨਾਂ ਕਹਿੰਦਾ ਤੁਹਾਡੇ ਪੈਸੇ ਨਹੀਂ ਆਏ, ਸਾਡਾ ਜਾਲ ਚੋਰੀ ਹੋ ਗਿਆ। ਮੈਂ ਕਿਹਾ ਯਾਰ ਮੈਂ ਬੈਠਾ, ਮੈਂ ਏਡੀ ਸਾਹਿਬ ਨਾਲ ਫੋਨ ਤੇ ਗੱਲ ਕੀਤੀ, ਹੁਣ ਨਵਾਂ ਏਡੀਸੀ ਚੰਗਾ ਆਇਆ ਬੰਦਾ, ਮੇਰੀ ਫੋਨ ਤੇ ਗੱਲ ਹੋਈ ਸੀ। ਉਹਨੂੰ ਮੈਂ ਆਖਿਆ ਜੀ, ਬਾਈ ਜੀ ਆਖਿਆ ਜਾਲ ਪਾਓ, ਗਰੀਬਾਂ ਦੇ ਜਵਾਕ ਵਿੱਚ ਡਿੱਗਣਗੇ, ਮੱਲਣ ਕਾਂਡ ਹੋ ਗਿਆ ਜੀ ਉਦੋਂ ਪਹਿਲਾਂ। ਉਹਨੇ ਜਾ ਕੇ ਜਾਲ ਮੈਂ ਪਵਾਇਆ ਜੀ, ਝਾੜੂ ਵਾਲੇ ਵਰਕਰਾਂ ਨੇ ਵੀ ਆਖਿਆ, ਉਹਨਾਂ ਨੇ ਵੀ ਹੱਥ ਖੜੇ ਕਰਤੇ, ਕਿਸੇ ਤੋਂ ਜਾਲ ਨਹੀਂ ਹੋਇਆ ਤੇ ਜਾਲ ਹੀ ਖਾ ਗਏ ਸੀ ਆ ਗਰੀਬਾਂ ਦਾ ਜੀ।
ਤੇ ਕੀ ਮੰਗ ਕੀ ਆ ਤੁਹਾਡੀ ਬਈ?
ਬਾਈ ਮੰਗ ਸਾਡੀ ਇਹ ਆ ਕੇ ਨਾ ਸਹੀ ਕਰਨ, ਸਾਡਾ ਪਿੰਡ ਦਾ 85 ਲੱਖ ਲੱਗਿਆ, ਕਿਹੜਾ ਐਕਸ਼ਨ ਨੇ ਪੈਸੇ ਖਾਦੇ, ਐਕਸ਼ਨ ਤੇ ਪਰਚਾ ਹੋਏ, ਠੇਕੇਦਾਰ ਤੇ ਪਰਚਾ ਹੋਏ, ਕਾਰਵਾਈ ਹੋਵੇ।
ਤੇ ਪਾਣੀ ਜਿਹੜਾ ਛੱਪੜ 'ਚ ਆਇਆ ਤੇ ਉਦੋਂ ਬਾਅਦ ਤਾਂ ਬਾਹਰ ਨਹੀਂ ਫਿਰਦਾ ਗਲੀਆਂ ਗੁਲੀਆਂ 'ਚ?
ਬਾਈ ਗਲੀਆਂ ਸਾਡੀਆਂ ਉਹ ਬਾਹਰ ਡੁੱਬਿਆ ਪਿਆ, ਉਹ ਕਿਹੜੇ ਜਾਲ ਚ ਲਾਏ ਸੀ, ਉਹ ਤੜਕੇ ਆ ਕੇ ਨਾ ਲੋਕ ਕੱਢਦੇ, ਅੱਧਾ ਪਿੰਡ ਗਰੀਬਾਂ ਘਰ ਹੀ ਡੁੱਬ ਗਏ ਸੀ ਸਾਡੇ ਤਾਂ ਜੀ। ਤੇ ਆਹ ਵੇਖ ਲਓ ਛੱਪੜ ਬੁਰਾ ਹਾਲ ਹੀ ਭਰਿਆ ਪਿਆ।
ਸਿੰਘ ਪਿੰਡ ਦੋਦਾ। ਆ ਜਿਹੜੀ ਇਹਨਾਂ ਨੇ ਲੌਕਟੇਲ ਲਾਈ ਹੈ, ਕੋਈ ਦੁਰਮਟ ਨਹੀਂ ਮਾਰਿਆ ਇਹਨਾਂ ਨੇ। ਜਿਹੜੇ ਮਿਸਤਰੀ ਸੀ ਉਹ ਵੀ ਚੈਂਦੇ, ਜਿਹੜੇ ਲੇਬਰ ਵਾਲੇ ਬੰਦੇ ਸੀ ਉਹ ਵੀ ਚੈਂਦੇ ਸੀਗੇ। ਸਾਰਾ ਮਟੀਰੀਅਲ ਮਾੜਾ ਲਾਇਆ ਇਹਨਾਂ ਨੇ।
ਅੱਜ ਤਾਂ ਪੂਰਾ ਬੈਠਾ ਪਿਆ ਨਾ ਪਹਿਲੇ ਮੀਂਹ ਨੇ।
ਪਹਿਲੇ ਮੀਂਹ ਨੇ ਜੀ, ਇਹ ਦੂਜਾ ਪੈ ਗਿਆ ਤੇ ਮੈਨੂੰ ਲੱਗਦਾ ਪਾਣੀ ਛੱਪੜ 'ਚ ਜਾਣਗੇ।
ਸਾਰੇ ਕਿਤੇ ਘਰੇ ਪਏ ਖੜੇ ਇਹਨਾਂ ਦੇ।
ਹਜੇ ਤਾਂ ਬਾਕੀ ਮੀਂਹ ਆਉਣੇ ਆ ਜੀ।
ਲਾਇਆ ਕੀ ਹੈ?
ਕੋਈ ਸਾਰਾ ਮਾੜਾ ਮਟੀਰੀਅਲ ਲਾਇਆ ਜੀ ਇਹਨਾਂ ਨੇ।
ਮਜ਼ਦੂਰ ਚ ਨਹੀਂ ਗਏ ਕਿੱਥੇ ਤਾਂ ਮਿਸਤਰੀ
ਨਾ ਕੋਈ ਲੇਬਰ ਇਹਦਾ ਕੱਢਿਆ, ਨਾ ਕੋਈ ਲੈਣਾ ਨਹੀਂ ਦੇਣਾ ਨਹੀਂ।
ਇੱਥੋਂ ਵੇਖ ਲਓ ਕਿਤੇ ਨੀਵੀਂ ਪਈ ਹੈ, ਕਿਤੇ ਉੱਚੀ ਪਈ ਹੈ, ਠੇਡੇ ਬਣੇ ਪਏ ਆ ਸਾਰੇ।
ਆਹ ਪੱਟੀ ਗਈ ਆ ਸਹੀ, ਆਹ ਵੇਖ
ਪੱਟੇ ਪਿਆ ਜੀ ਨਾ, ਹਜੇ ਤਾਂ ਕੁਝ ਹੋ ਗਿਆ, ਜੇ ਦੂਜਾ ਆ ਗਿਆ ਜੇ ਸਾਰਾ ਕੁਝ ਛੱਪੜ 'ਚ ਜਾਊਗਾ ਜੀ, ਤੇ ਤੀਜਾ ਆ ਗਿਆ ਤਾਂ ਜਾਲੀਆਂ ਨੇ ਬੇੜਾ ਗਰਕ ਕਰਤਾ। ਤੜਕੇ ਅਸੀਂ 10 ਬੰਦਿਆਂ ਨੇ ਜਾਲੀ ਖਿੱਚ ਕੇ ਫੇਰ ਕੱਢੀ।
ਇਹ ਹੈ?
ਹਾਂ ਜੀ, ਬਹੁਤ ਬੁਰਾ ਹਾਲ ਆ, ਜਾਲੀਆਂ ਤੁਹਾਡੇ ਸਾਹਮਣੇ ਆ ਜੀ।
ਤੇ ਬਈ ਕਹਿੰਦੇ 85 ਲੱਖ ਰੁਪਏ ਨਾਲ ਬਣਿਆ ਇਹ ਤਾਂ ਛੱਪੜਾਂ ਦੇ।
ਆਹ ਵੇਖ ਲਓ।
ਇਹ 85 ਪੈਸਿਆਂ ਦਾ ਵੀ ਨਹੀਂ ਬਣਾਈ ਆ ਪਾਣੀ ਵੀ।
ਲੱਗਦਾ 85 ਕਿੱਥੇ, ਜੇ 25 ਵੀ ਲੱਗਿਆ ਹੋਵੇ ਤਾਂ ਵੀ ਪਿਆ ਕੁਛ ਨਾ ਕੁਛ ਤਾਂ ਹੋਵੇ। 25 ਲੱਖ, 85 ਲੱਖ ਬਹੁਤ ਹੁੰਦਾ ਹੈ। 25 ਲੱਖ ਲੱਗਿਆ, 25 ਲੱਖ ਵੀ ਲੱਗਿਆ ਹੁੰਦਾ ਤਾਂ ਕੁਛ ਨਾ ਕੁਛ।
ਫਿਰ 4 ਫੁੱਟ ਆ ਟੋਆ ਬਣਾਤਾ ਇਹਨਾਂ ਨੇ, ਹੈਗਾ ਜੀ 12 13 ਫੁੱਟ ਜੀ।
85 ਲੱਖ ਨਾਲ ਤਾਂ, 85 ਲੱਖ ਨਾਲ ਤਾਂ ਸਾਰੇ ਛੱਪੜ ਦੇ ਹੋ ਜਾਂਦਾ, ਪਾਰਕ ਵਧੀਆ ਬਣ ਜਾਣਾ।
ਪਾਰਕ ਵਧੀਆ ਬਣ ਜਾਣਾ ਸੀਗਾ ਜੀ ਇਹ, ਪਰ
ਵਿਕਾਸ ਹੋ ਜਾਣਾ ਪਿੰਡ ਦਾ ਜੀ ਨਾਲੇ।
ਨਹੀਂ, ਸਵਾਦ ਨਹੀਂ ਆਇਆ ਬਾਈ ਕੋਈ ਇਹ, ਇਹਨਾਂ ਨੇ ਕੁਝ ਵੀ ਚੱਜ ਦਾ
ਨਹੀਂ, ਭਗਵੰਤ ਮਾਨ ਸਰਕਾਰ ਹੈ, ਉਹ ਆਂਹਦੇ ਪਹਿਲਾਂ ਅਕਾਲੀਆਂ 'ਚ ਕਾਂਗਰਸੀਆਂ 'ਚ ਘਪਲੇ ਹੁੰਦੇ ਰਹੇ, ਸਾਡੀ ਸਰਕਾਰ ਤਾਂ ਸਾਫ਼ ਸੁਥਰੀ ਹੈ।
ਹਾਂ, ਹੁਣ ਵੇਖ ਕਿੱਡੇ ਘਪਲੇ ਹੋਏ ਪਏ ਇਹਨਾਂ ਦੇ।
ਅਕਾਲੀਆਂ ਦੀ ਸਰਕਾਰ।
ਕਿੰਨੇ ਘਪਲੇ ਆ ਇਹ?
ਮੇਰੀ ਗੱਲ ਸੁਣੋ, ਉਹਨਾਂ ਨੇ ਸਾਰਾ ਕੁਝ ਕੀਤਾ, ਇਹਨਾਂ ਨੇ ਕੀ ਕੀਤਾ? ਤੁਸੀਂ ਆਪ ਹੀ ਸਿਆਣੇ ਹੋ, ਕਿੰਨਾ ਚਿਰ ਹੋ ਗਿਆ ਇਹਨੇ ਸਰਕਾਰ ਨੂੰ। ਉਹ ਬੰਦਿਆਂ ਮਗਰ ਪਏ ਆ, ਉਹਨਾਂ ਨੂੰ ਕੀ, ਉਹਨਾਂ ਤੋਂ ਕੀ ਲੈਣਾ ਜੀ ਆਪਾਂ, ਜਦੋਂ ਗਰੀਬ ਬੰਦੇ ਦੀ ਨਾ ਸੁਣੀ।
ਇਹ ਤਾਂ ਹੁਣ ਜਿਹੜੇ ਹੁਣ ਕਮਰੇ ਦਿੱਤੇ ਆ, ਉਹ ਵੀ ਹੁਣ ਕਾਂਗਰਸ ਸਰਕਾਰ ਨੇ ਦਿੱਤੇ ਆ। ਇਹਨਾਂ ਨੇ ਕੀ ਦਿੱਤਾ? ਉਹਨਾਂ ਨੇ ਜਿਹੜਾ ਦਿੱਤਾ ਹੋਇਆ ਸਮਾਨ ਉਹ ਹੁਣ ਇਹ ਲਾਈ ਜਾਂਦੇ ਆ।
ਜਿਹੜੇ ਹਿਸਾਬ ਨਾਲ ਹਾਲਾਤ ਛੱਪੜ ਦੇ ਲੱਗਦੇ ਆ ਬਾਈ, ਮੈਨੂੰ ਲੱਗਦਾ ਜੇ ਇੱਕ ਮੀਂਹ ਹੋਰ ਆ ਗਿਆ ਤਾਂ ਭਾਲ ਭੂਲ ਕੇ ਲਿਆਉਣਾ ਪਊ।
ਪਿੰਡ ਡੁੱਬ ਜੂਗਾ ਸਾਰਾ।
ਸਾਹਮਣੇ ਘਰ ਵੇਖ ਲਓ, ਆਹ ਘਰਾਂ 'ਚ ਪਾਣੀ ਵੜੂਗਾ ਜੀ।
ਸਾਰਾ ਪਿੰਡ ਡੁੱਬ ਜੂਗਾ, ਅੱਗੇ ਅੱਗੇ ਵਾਲਾ ਹਾਲ ਹੋ ਜਾਣਾ।
ਦੇਖ ਲਓ ਘਰਾਂ ਦਾ ਬੁਰਾ ਹਾਲ।
ਇਹਦੇ ਨਾਲੋਂ ਪਹਿਲਾਂ ਜਿਵੇਂ ਛੱਪੜ ਪਹਿਲਾਂ ਸੀ ਉਹੀ ਵਧੀਆ ਸੀ।
ਸੀ ਤਾਂ ਪਾਣੀ ਆਉਂ ਤਾਂ
ਉਹਦੇ 'ਚ ਪਾਣੀ ਰੁਕਦਾ ਜਾਂਦਾ ਸੀ।
ਦੋ ਮੀਂਹਾਂ ਦਾ ਪਾਣੀ ਵਿੱਚ ਖੜ ਜਾਂਦਾ ਸੀਗਾ, ਝੱਲ ਜਾਂਦਾ ਸੀ ਛੱਪੜ ਦੋ ਮੀਂਹਾਂ ਦਾ ਪਾਣੀ। ਇਹ ਤਾਂ ਹੁਣ ਅੱਧਾ ਮੀਂਹ ਨਹੀਂ ਆਏਗਾ ਵੀ ਜਿਹੜਾ ਅੱਧਾ ਮੀਂਹ ਨਹੀਂ ਝੱਲਿਆ ਨਹੀਂ ਤਾਂ ਪਿੰਡ ਡੁੱਬਣ ਨੂੰ ਤਿਆਰ ਹੋਇਆ ਪਿਆ। ਇੱਕ ਮੀਂਹ ਹੋਰ ਪੈ ਗਿਆ ਤਾਂ ਸਾਰਾ ਪਿੰਡ ਡੁੱਬ ਜਾਣਾ, ਉਹ ਪਾਣੀ ਜਾਣਾ।
ਬੋਲਦੇ ਜੀ?
ਹਾਂਜੀ ਵੀਰੇ।
ਮੈਂ ਰਣਜੀਤ ਗਿੱਲ ਬੋਲਦਾ ਜੀ ਦੋਦੇ ਤੋਂ ਪੱਤਰਕਾਰ।
ਹਾਂਜੀ ਵੀਰ ਜੀ।
ਤੇ ਦੋਦੇ ਜਿਹੜਾ ਛੱਪੜ ਇਹ ਬਣਨਾ ਸੀ ਥਾਪਰ ਪ੍ਰੋਜੈਕਟ ਵਾਲਾ, ਤੁਹਾਡੇ ਤੁਸੀਂ ਬਣਾਇਆ ਬਈ ਇਹ?
ਹਾਂਜੀ।
ਬਈ ਉਹ ਪਹਿਲੇ ਮੀਂਹ ਨਾਲ ਹੀ ਚੱਲ ਵਸਿਆ।
ਕਿਵੇਂ ਜੀ?
ਉਹ ਸਾਰਾ ਵਿੱਚੋਂ ਇੱਟਾਂ ਉੱਟਾਂ ਜਿਹੀਆਂ ਡਿੱਗ ਪਈਆਂ, ਉਹਦੀਆਂ ਟਾਈਲਾਂ ਬਹਿ ਗਈਆਂ ਤੇ ਜਿਹੜੀ ਤੁਹਾਡੀ ਵਿੱਚ ਲਾਈ ਸੀਗੀ ਮੰਨ ਲਓ ਉਹਦੇ ਵਾਲੀ ਬੰਨੀ ਵਾਲੀ, ਉਹ ਵੀ ਇੱਟ ਬਹਿ ਗਈ।
ਕਿਹੜੇ ਪਾਸੇ ਜੀ?
ਦੋਦੇ ਛੱਪੜ ਦੀ ਗੱਲ ਕਰੀ ਜਾਂਦੇ ਆ ਜੀ।
ਅੱਛਾ ਜੀ।
ਹਾਂ, ਉਹ ਬੁਰੀ ਤਰ੍ਹਾਂ ਹੀ ਬਹਿ ਗਿਆ ਬਾਈ ਤੁਹਾਡੋ।
ਚੈੱਕ ਕਰਵਾ ਲੈਣੇ ਜੀ, ਦਾ ਭੇਜ ਕੇ ਮੈਂ।